ਜਿਵੇਂ ਕਿ ਹੋਲੀ ਦਾ ਤਿਉਹਾਰ ਰੰਗਾਂ ਦਾ ਤਿਉਹਾਰ ਹੁੰਦਾ ਹੈ ਅਤੇ ਇਸ ਨੂੰ ਲੈ ਕੇ ਬਟਾਲਾ ਦੇ ਬਾਜ਼ਾਰਾਂ 'ਚ ਕਾਫੀ ਰੌਣਕ ਹੈ ਅਤੇ ਦੁਕਾਨਦਾਰਾਂ ਵੱਲੋਂ ਵੀ ਖਾਸ ਤਿਆਰੀ ਕੀਤੀ ਗਈ ਹੈ। ਅਤੇ ਬਟਾਲਾ ਦੇ ਵੱਖ-ਵੱਖ ਦੁਕਾਨਦਾਰਾਂ ਨੇ ਦੱਸਿਆ ਕਿ ਪਹਿਲਾਂ ਤਾਂ ਚਾਈਨਾ ਦੀਆਂ ਪਿਚਕਾਰੀਆਂ ਅਤੇ ਰੰਗ ਆਉਂਦੇ ਸਨ, ਲੇਕਿਨ ਇਸ ਵਾਰ ਭਾਰਤ ਦੀਆਂ ਵੀ ਬਾਣੀਆਂ ਵੱਖ-ਵੱਖ ਤਰ੍ਹਾਂ ਦੀਆਂ ਪਿਚਕਾਰੀਆਂ ਮਿਲ ਰਹੀਆਂ ਹਨ, ਜਿਨ੍ਹਾਂ 'ਚ ਬੱਚਿਆਂ ਲਈ ਖਿਡੌਣੇ ਵਾਲੀਆਂ ਪਿਚਕਾਰੀਆਂ ਹਨ ਅਤੇ ਖਾਸ ਕਰਕੇ ਜੋ ਮਿੱਟੀ ਵਾਲਾ ਰੰਗ ਜੋ ਸਿਹਤ ਲਈ ਬਹੁਤ ਹਾਨੀਕਾਰਕ ਹੁੰਦਾ ਸੀ, ਉਹਨਾਂ ਦੀ ਵੀ ਵਿਕਰੀ ਨਹੀਂ ਹੈ ਅਤੇ ਉਹਨਾਂ ਵੱਲੋਂ ਗ੍ਰਾਹਕਾਂ ਦੀ ਮੰਗ ਅਤੇ ਸਿਹਤ ਨੂੰ ਧਿਆਨ ਰੱਖ ਹਰਬਲ ਅਤੇ ਬ੍ਰਾਂਡਡ ਰੰਗ ਹੀ ਵੇਚੇ ਜਾ ਰਹੇ ਹਨ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਇਸ ਵਾਰ ਵੈਰਾਈਟੀ 'ਚ ਵੀ ਬਹੁਤ ਵਾਧਾ ਹੋਇਆ ਹੈ, ਜਿਸ 'ਚ ਕਲਰ ਬੰਬ ਅਤੇ ਹੋਰਨਾਂ ਸਮਾਨ ਹੈ ਜੋ ਗਾਹਕ ਦੀ ਮੰਗ ਤੇ ਲਿਆਂਦਾ ਗਿਆ ਹੈ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਦੀਕਸ਼ਿਤ।
ਦੀ ਹੈ।
ਹੋਲੀ ਦੇ ਤਿਉਹਾਰ 'ਤੇ ਦੇਖੋ ਅਲੱਗ ਅਲੱਗ ਤਰ੍ਹਾਂ ਦੇ ਰੰਗ ਮੰਗਦੇ ਨੇ, ਵਧੀਆ ਤੋਂ ਵਧੀਆ। ਹੁਣ ਤਾਂ ਐ ਇਸ ਵਾਰ ਤਾਂ ਇੰਨੀ ਡਿਮਾਂਡ ਹੋ ਗਈ ਹੈ ਕਿ ਵਧੀਆ ਕਲਰ ਹੀ ਆ ਰਹੇ ਆ, ਦੂ ਲੋਕ ਦੂਸਰੇ ਕਲਰ ਮੰਗਦੇ ਹੀ ਨਹੀਂ ਹੈ। ਅਤੇ ਇਸ ਤੋਂ ਇਲਾਵਾ ਹੋਰ ਹੈ ਦੇਖੋ ਸਪਰੇਵਾਂ ਆ ਗਈਆਂ ਵਾ, ਆਪਣੇ ਕੋਲ ਸਮੋਕ ਬੋਮ ਆ ਜਾਣਗੇ, ਇਹ ਵਧੀਆ ਕਲਰਸ ਆ ਜਾਏਗਾ, ਅਲੱਗ ਅਲੱਗ ਤਰ੍ਹਾਂ ਦੀ ਪੈਕਿੰਗ ਆ ਦੇ।
ਹਾਂ,
ਹਾਂ, ਹੋਰ ਬਹੁਤ ਸਾਰੀਆਂ ਵਰਾਇਟੀਆਂ ਅਲੱਗ ਅਲੱਗ ਕਲਰ ਦੇ ਆਏ ਆ, ਵਧੀਆ ਤੋਂ ਵਧੀਆ। ਆਪਣੇ ਕੋਲ ਸਪਾਰਕਲ ਉਹ ਗੰਨ ਮਿਲ ਜਾਏਗੀ, ਉਹ 'ਚ ਅਨਾਰ ਚੱਲਦੇ ਨੇ ਅਤੇ ਉਹ ਕਲਰ ਵੀ ਆਉਂਦੇ ਆ।
ਉਹ ਬੱਚਿਆਂ ਵਾਸਤੇ ਬੱਚਿਆਂ ਵਾਸਤੇ ਕੀ
ਬੱਚਿਆਂ ਵਾਸਤੇ ਅਲੱਗ ਅਲੱਗ ਪਿਚਕਾਰੀਆਂ ਆਈਆਂ ਦੀਆਂ, ਬੈਗ ਵਾਲੀਆਂ, ਲੰਬੀਆਂ ਪਿਚਕਾਰੀਆਂ, ਗੰਨ ਵਾਲੀਆਂ, ਬਹੁਤ ਖੁਸ਼ ਹੋ ਕੇ ਬੱਚੇ ਲੈ ਰਹੇ ਨੇ।
ਤੇ ਕਿੱਦਾਂ ਦੀ ਮੰਗ ਹੁੰਦੀ ਲੋਕਾਂ ਦੀ ਫਿਰ ਕਲਰ ਨੂੰ ਦੇਖ ਕੇ?
ਦੇਖੋ ਜਿਹੜਾ ਆਉਂਦਾ ਉਹਦੀ ਅਲੱਗ ਅਲੱਗ ਡਿਮਾਂਡ ਹੁੰਦੀ ਆ, ਹਰ ਕੋਈ ਅਲੱਗ ਆ ਕੇ ਯੂਨੀਕ ਆਈਟਮ ਕਹਿੰਦਾ ਦਿਓ, ਫਿਰ ਉਸ ਹਿਸਾਬ ਨਾਲ ਉਹ ਯੂਨੀਕ ਆਈਟਮ। ਹੁਣ ਵੱਡੇ ਵੱਡੇ ਸਿਲੰਡਰ ਆਏ ਦੇ ਸੀ ਸਮੋਕ ਵਾਲੇ, ਉਹ 'ਚੋਂ ਰੰਗ ਨਿਕਲਦਾ, ਫਿਰ ਉਹ ਲੈ ਕੇ ਦਿੱਤੇ। ਇਸ ਤਰ੍ਹਾਂ ਸਾਰੇ ਅਲੱਗ ਅਲੱਗ।
ਕਲਰ ਸਾਰੇ ਬ੍ਰਾਂਡਡ ਹੀ ਹੈ ਕੋਈ?
ਹਾਂਜੀ, ਸਾਰੇ ਬ੍ਰੈਂਡਡ ਕਲਰ ਹੈ ਜੀ।
ਇਹਦੇ 'ਚ ਨਾਰਮਲ ਕਲਰ ਵੀ ਆਉਂਦੇ ਜਿਸ ਤਰ੍ਹਾਂ ਕੋਈ ਕੁਛ?
ਨੋਰਮਲ ਕਲਰ ਵੀ ਆਉਂਦੇ ਆ, ਉਹ ਵੀ ਮੰਗਵਾਉਣੇ ਪੈਂਦੇ ਆ, ਡਿਮਾਂਡ ਹੁੰਦੀ ਹੈ। ਕੁਝ ਲੋਕ ਨੋਰਮਲ ਕਲਰ ਯੂਜ ਕਰਦੇ ਆ, ਪਰ ਹੁਣ ਮੋਸਟਲੀ ਜ਼ਿਆਦਾਤਰ ਲੋਕ ਸਾਰੇ ਆ ਵਧੀਆ ਕਲਰ ਯੂਜ ਕਰਦੇ ਨੇ।
ਗੁਲਾਬ ਤੇ ਲੱਗਦੀ ਹੈ ਸਾਰੇ।
ਹਾਂਜੀ ਹਾਂਜੀ, ਸ਼੍ਰੀ ਗਣੇਸ਼ ਹੋ ਗਿਆ ਬ੍ਰੈਂਡ ਹੋ ਗਿਆ ਆਪਣਾ, ਸਟਾਰ ਉਤਸਵ ਹੋ ਗਿਆ, ਇੱਦਾਂ ਬਹੁਤ ਵਧੀਆ ਵਧੀਆ ਬ੍ਰੈਂਡ ਹੈਗੇ ਨੇ, ਕੋਕ ਦਾ ਬ੍ਰੈਂਡ ਹੋ ਗਿਆ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਜਿਹੜੇ ਇੱਥੇ ਫੁੱਲ ਰੰਗ ਲੈਣ ਆਉਂਦੇ ਤੁਹਾਡੇ ਕੋਲ?
ਮੈਂ ਤਾਂ ਅਸੀਂ ਸਾਰੇ ਲੋਕਾਂ ਨੂੰ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਚੰਗੇ ਰੰਗ ਵਰਤੋ, ਹੋਲੀ ਦਾ ਤਿਉਹਾਰ ਹੈ, ਵਧੀਆ ਤਿਉਹਾਰ ਮਨਾਓ। ਗ ਮਤਲਬ ਮਾੜੇ ਰੰਗ ਵਰਤ ਕੇ ਸਕਿੰਨ 'ਤੇ ਇਫੈਕਟ ਨਾ ਪਏ, ਇਸ ਕਰਕੇ ਬਹੁਤ ਵਧੀਆ ਵਧੀਆ ਕਲਰ ਆਏ ਦੇ ਆ, ਉਹ ਵਾਲੇ ਯੂਜ ਕਰੋ।
ਮੇਰਾ ਰਵਿੰਦਰ ਭੰਡਾਰੀ।
ਸਰ, ਰੰਗਾਂ 'ਚ
ਮੰਗ ਬਸ ਹੁਣ ਰਹਿ ਗਏ ਦੋ ਦਿਨ, ਹੁਣ ਚੱਲ ਪਿਆ ਕੰਮ, ਲਾਸਟ ਦਿਨ 'ਤੇ ਚੱਲਦਾ ਹੁੰਦਾ, ਜ਼ਿਆਦਾ ਨਹੀਂ ਹੈਗਾ।
ਕਿੱਦਾਂ ਕਿੱਦਾਂ ਦੇ ਐਤਕੀ ਪਿਚਕਾਰੀਆਂ ਆਈਆਂ ਜਾਂ?
ਪਿਚਕਾਰੀਆਂ ਬਹੁਤ ਤਰ੍ਹਾਂ ਦੀਆਂ ਆਈ ਦੀਆਂ ਨੇ, ਪੰਪ ਵਾਲੀਆਂ ਵੀ ਆਈ ਦੀਆਂ ਨੇ, ਪਿਸਤੌਲਾਂ ਵਾਲੀਆਂ ਵੀ ਆਈ ਦੀਆਂ ਨੇ, ਰੰਗ ਬੜੇ ਤਰ੍ਹਾਂ ਦੇ ਆਏ ਦੇ ਆ, ਗੁਲਾਲ ਆਏ ਦੇ ਆ ਬੜੇ ਵਧੀਆ, ਬਹੁਤ ਵਧੀਆ। ਬੱਚਿਆਂ ਦੀ ਡਿਮਾਂਡ ਹੈਗੀ ਆ, ਬਸ ਹੁਣ ਸ਼ੁਰੂ ਹੋ ਜਾਏਗਾ ਕੰਮ।
ਦੋ ਦਿਨ ਰਹਿ ਗਏ ਆ।
ਕਾਰੋਬਾਰ ਕਿੱਦਾਂ ਦਾ ਫਿਰ holi ਦਾ ਹੁਣ?
ਠੀਕ ਹੈ, ਚੱਲੇਗਾ ਵਧੀਆ, ਉਮੀਦ ਉਮੀਦ ਤਾਂ ਪੂਰੀ ਹੈਗੀ ਆ।
ਚੱਲਦਾ ਪਿਆ?
ਹੂੰ ਹੂੰ ਆ ਪਿਚਕਾਰੀਆਂ ਬਹੁਤ ਤਰ੍ਹਾਂ ਦੀਆਂ ਆਈ ਦੀਆਂ, ਪੰਪ ਵਾਲੀਆਂ ਵੀ ਆਈ ਦੀਆਂ ਨੇ, ਵੱਡੀਆਂ ਵੱਡੀਆਂ ਆਈ ਦੀਆਂ ਨੇ, ਛੋਟੀਆਂ ਵੀ ਹੈ, ਸਾਰੀਆਂ ਤਰ੍ਹਾਂ ਦੀਆਂ ਹੈਗੀਆਂ ਪਿਚਕਾਰੀਆਂ।
ਐਤਕੀ ਕਹਿੰਦੇ ਪਿਚਕਾਰੀਆਂ ਬੜੀਆਂ ਰੰਗ ਵੱਖਰੀ ਤਰ੍ਹਾਂ ਦੀਆਂ ਆਈਆਂ। ਫਿਰ ਕਿੱਦਾਂ ਦੀ ਮੰਗ ਰੱਖਦੇ ਲੋਕੀ ਆਣ ਕੇ ਇੱਥੇ?
ਠੀਕ ਆ, ਮੰਗਦੇ ਆ, ਵਧੀਆ ਵਧੀਆ ਮੰਗਦੇ ਆ, ਛੋਟੀਆਂ ਵੀ ਮੰਗਦੇ ਆ, ਵੱਡੀਆਂ ਵੀ ਮੰਗਦੇ ਆ, ਕਈ ਬੱਚੇ ਵੱਡੀ ਤੋਂ ਵੱਡੀ ਮੰਗਦੇ ਆ।
S M Z News ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।